ਸ਼ੁਰੂ ਹੋ ਗਿਆ।
ਇੱਕ ਵਾਰੀ ਨਾ ਇੱਕ ਆਜੜੀ ਸੀ।
ਹਾਂਜੀ।
ਤੇ ਉਹਦੇ ਕੋਲ ਬਹੁਤ ਸਾਰੀਆਂ ਭੇਡਾਂ ਸੀ, ਬਹੁਤ ਸਾਰੀਆਂ ਬੱਕਰੀਆਂ ਸੀ।
ਹਾਂਜੀ।
ਤੇ ਉਹ ਆਪਦੀਆਂ ਭੇਡਾਂ ਨੂੰ ਲੈ ਕੇ, ਬੱਕਰੀਆਂ ਨੂੰ ਲੈ ਕੇ ਜੰਗਲ 'ਚ ਜਾਂਦਾ ਹੁੰਦਾ ਸੀ ਚਰਾਉਣ ਵਾਸਤੇ। ਤੇ ਇੱਕ ਵਾਰੀ ਉਹਨੇ ਸੋਚਿਆ ਵੀ ਮੈਂ ਸ਼ਰਾਰਤ ਕਰਾਂ, ਤੇ ਉਹਨੇ ਕੀ ਕੀਤਾ ਵੀ ਉਹਨੇ ਰੌਲਾ ਪਾਤਾ, ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਬਚਾਓ ਬਚਾਓ, ਮੇਰੀਆਂ ਭੇਡਾਂ ਖਾ ਜੂਗਾ, ਮੇਰੀਆਂ ਬੱਕਰੀਆਂ ਖਾ ਜੂਗਾ। ਸਾਰਿਆਂ ਨੂੰ ਕਹਿੰਦਾ ਵੀ ਆਓ ਮੈਨੂੰ ਬਚਾਓ। ਤੇ ਪਿੰਡ ਵਾਲਿਆਂ ਨੇ ਸੋਚਿਆ ਵੀ ਆਪਾਂ ਉਹਦੀ ਆਜੜੀ ਦੀ ਮਦਦ ਕਰੀਏ, ਉਹਦੇ ਮੁੰਡੇ ਦੀ, ਵੀ ਸ਼ੇਰ ਉਹਦੀਆਂ ਬੱਕਰੀਆਂ ਖਾ ਜੂਗਾ, ਉਹਦੀਆਂ ਭੇਡਾਂ ਖਾ ਜੂਗਾ, ਉਹਦਾ ਨੁਕਸਾਨ ਹੋ ਜੂਗਾ। ਫਿਰ ਉਹਨਾਂ ਨੇ ਡੰਡੇ ਲੈ ਕੇ ਭੱਜ ਗਏ ਬਚਾਉਣ ਵਾਸਤੇ, ਪਰ ਉੱਥੇ ਜਾ ਕੇ ਦੇਖਿਆ ਸ਼ੇਰ ਹੈ ਹੀ ਨਹੀਂ ਸੀ। ਮੁੰਡਾ ਪਤਾ ਕੀ ਕਹਿੰਦਾ? ਮੈਂ ਤਾਂ ਤੁਹਾਨੂੰ ਉੱਲੂ ਬਣਾਇਆ, ਮੈਂ ਤਾਂ ਤੁਹਾਨੂੰ ਉੱਲੂ ਬਣਾਇਆ, ਮੈਂ ਤਾਂ ਤੁਹਾਨੂੰ ਉੱਲੂ ਬਣਾਇਆ। ਫਿਰ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਬੁਰਾ ਲੱਗਦਾ, ਉਹ ਕਹਿੰਦੇ ਵੀ ਸਾਨੂੰ ਆਜੜੀ ਨੇ ਤਾਂ ਉੱਲੂ ਬਣਾ ਤਾ। ਉਹ ਵਿਚਾਰੇ ਉਦਾਸ ਹੋ ਕੇ ਵਾਪਸ ਆ ਗਏ ਪਿੰਡ। ਥੋੜ੍ਹੇ ਕੁ ਦਿਨਾਂ ਬਾਅਦ ਆਜੜੀ ਨੇ ਸੋਚਿਆ ਵੀ ਅੱਜ ਫੇਰ ਸ਼ਰਾਰਤ ਕਰੀਏ ਪਿੰਡ ਵਾਲਿਆਂ ਨਾਲ। ਉਹਨੇ ਫੇਰ ਰੌਲਾ ਪਾਤਾ, ਕਹਿੰਦਾ ਸ਼ੇਰ ਆਇਆ, ਸ਼ੇਰ ਆਇਆ, ਬਚਾਓ ਬਚਾਓ, ਮੇਰੀਆਂ ਭੇਡਾਂ ਖਾ ਜੂਗਾ, ਮੇਰੀਆਂ ਬੱਕਰੀਆਂ ਖਾ ਜੂਗਾ। ਇੱਕ ਬੰਦੇ ਨੇ ਪਿੰਡ 'ਚ ਕਿਹਾ ਵੀ ਆਜੜੀ ਦੀਆਂ ਭੇਡਾਂ ਖਾ ਜੂਗਾ ਸ਼ੇਰ, ਨਾਲੇ ਉਹਦੀਆਂ ਬੱਕਰੀਆਂ ਖਾ ਜੂਗਾ, ਵੀ ਆਪਾਂ ਚੱਲੀਏ ਉਹਨੂੰ ਬਚਾਈਏ। ਦੂਜਾ ਬੰਦਾ ਕਹਿੰਦਾ ਨਹੀਂ ਨਹੀਂ ਨਹੀਂ, ਅਸੀਂ ਨਹੀਂ ਜਾਣਾ, ਉਹ ਤਾਂ ਝੂਠ ਬੋਲਦਾ, ਉਹ ਫਿਰ ਸਾਨੂੰ ਜਦੋਂ ਅਸੀਂ ਉੱਥੇ ਜਾਂਦੇ ਹਾਂ ਸਾਨੂੰ ਕਹਿ ਦਿੰਦਾ ਉੱਲੂ ਬਣਾਇਆ, ਉੱਲੂ ਬਣਾਇਆ, ਆਪਾਂ ਨਹੀਂ ਜਾਂਦੇ। ਫਿਰ ਦੂਜਾ ਬੰਦਾ ਕਹਿੰਦਾ ਵੀ ਸੱਚ ਵੀ ਹੋ ਸਕਦੀ ਹੈ ਗੱਲ, ਕੀ ਪਤਾ ਸੱਚੀ ਸ਼ੇਰ ਆਇਆ ਹੋਵੇ, ਵੀ ਆਪਾਂ ਚੱਲਦੇ ਹਾਂ ਤੇ ਉਹਨੂੰ ਬਚਾਉਂਦੇ ਹਾਂ, ਉਹਦੀਆਂ ਜੇ ਭੇਡਾਂ ਖਾ ਗਿਆ, ਬੱਕਰੀਆਂ ਖਾ ਗਿਆ ਤਾਂ ਕਿੰਨਾ ਨੁਕਸਾਨ ਹੋਊਗਾ। ਤੇ ਸਾਰੇ ਲੋਕ ਫੇਰ ਦੁਬਾਰਾ ਡੰਡੇ ਲੈ ਕੇ ਭੱਜਦੇ ਆ ਉਹਨੂੰ ਬਚਾਉਣ ਵਾਸਤੇ, ਵੀ ਉਹਨੂੰ ਬਚਾ ਲਈਏ, ਵਿਚਾਰੇ ਦੀਆਂ ਭੇਡਾਂ ਖਾ ਜੂਗਾ, ਨਾਲੇ ਬੱਕਰੀਆਂ ਖਾ ਜੂਗਾ ਸ਼ੇਰ, ਹੈ ਨਾ। ਤੇ ਜਦੋਂ ਉੱਥੇ ਜਾ ਕੇ ਦੇਖਦੇ ਆ ਸ਼ੇਰ ਫੇਰ ਨਹੀਂ ਹੁੰਦਾ। ਆਜੜੀ ਫੇਰ ਕਹਿ ਦਿੰਦਾ ਮੈਂ ਤਾਂ ਤੁਹਾਨੂੰ ਉੱਲੂ ਬਣਾਇਆ, ਮੈਂ ਤਾਂ ਤੁਹਾਨੂੰ ਉੱਲੂ ਬਣਾਇਆ, ਮੈਂ ਤਾਂ ਤੁਹਾਨੂੰ ਉੱਲੂ ਬਣਾਇਆ। ਹੁਣ ਸ਼ੇਰ, ਹੁਣ ਜਦੋਂ ਸ਼ੇਰ ਹੈ ਨਹੀਂ ਗਾ, ਪਿੰਡ ਵਾਲਿਆਂ ਨੂੰ ਫੇਰ ਬੁਰਾ ਲੱਗਦਾ, ਉਹ ਉਦਾਸ ਹੋ ਜਾਂਦੇ ਆ ਤੇ ਆਪਸ 'ਚ ਗੱਲਾਂ ਕਰਦੇ ਆ ਵੀ ਹੁਣ ਨਹੀਂ ਜਾਣਾ ਆਪਾਂ, ਆਜੜੀ ਦੀ ਗੱਲ ਨਹੀਂ ਸੁਣਨੀ, ਇਹ ਤਾਂ ਆਪਾਂ ਨੂੰ ਹਰ ਵਾਰੀ ਉੱਲੂ ਬਣਾ ਦਿੰਦਾ, ਕਹਿ ਦਿੰਦਾ ਮੈਂ ਤਾਂ ਤੁਹਾਨੂੰ ਉੱਲੂ ਬਣਾਇਆ। ਵਿਚਾਰੇ ਬਹੁਤ ਉਦਾਸ ਹੁੰਦੇ, ਕਹਿੰਦੇ ਇਹ ਤਾਂ ਝੂਠ ਬੋਲਦਾ। ਫਿਰ ਉਸ ਤੋਂ ਬਾਅਦ ਉਹ ਵਾਪਸ ਆ ਜਾਂਦੇ ਆ। ਦੋ ਦਿਨ ਲੰਘ ਜਾਂਦੇ ਆ, ਚਾਰ ਦਿਨ ਲੰਘ ਜਾਂਦੇ ਆ, ਛੇ ਦਿਨ ਲੰਘ ਜਾਂਦੇ ਆ। ਇੱਕ ਦਿਨ ਸੱਚੀ ਮੁੱਚੀ ਸ਼ੇਰ ਆ ਜਾਂਦਾ, ਆਜੜੀ ਦੀਆਂ ਭੇਡਾਂ ਖਾਣੀਆਂ ਸ਼ੁਰੂ ਕਰ ਦਿੰਦਾ। ਆਜੜੀ ਬਹੁਤ ਉਦਾਸ ਹੁੰਦਾ, ਪਰੇਸ਼ਾਨ ਹੋ ਜਾਂਦਾ, ਹੈ ਨਾ, ਡਰ ਜਾਂਦਾ। ਉਹ ਫਿਰ ਫਿਰ ਰੌਲਾ ਪਾਉਂਦਾ, ਕਹਿੰਦਾ ਪਿੰਡ ਵਾਲਿਓ ਮੈਨੂੰ ਬਚਾਓ ਬਚਾਓ, ਮੇਰੀਆਂ ਬੱਕਰੀਆਂ ਖਾ ਰਿਹਾ ਸ਼ੇਰ, ਮੇਰੀਆਂ ਭੇਡਾਂ ਖਾ ਰਿਹਾ ਸ਼ੇਰ, ਮੈਨੂੰ ਬਚਾਓ ਬਚਾਓ, ਸ਼ੇਰ ਆਇਆ, ਸ਼ੇਰ ਆਇਆ।
ਫਿਰ ਪਿੰਡ ਵਾਲਿਆਂ ਚੋਂ ਇੱਕ ਬੰਦਾ ਕਹਿੰਦਾ ਵੀ ਆਪਾਂ ਦੇਖੀਏ, ਆਹ ਜਿਹੜੀ ਰੌਲਾ ਪਾਉਂਦਾ ਵੀ ਸ਼ੇਰ ਆ ਗਿਆ, ਉਹਦੀਆਂ ਬੱਕਰੀਆਂ ਖਾਈ ਜਾਂਦਾ। ਪਿੰਡ ਵਾਲੇ ਕਹਿੰਦੇ ਵੀ ਅਸੀਂ ਨਹੀਂ ਜਾਣਾ, ਉਹ ਤਾਂ ਹਰ ਵਾਰੀ ਝੂਠ ਬੋਲਦਾ, ਸਾਨੂੰ ਕਹਿ ਦਿੰਦਾ ਉੱਲੂ ਬਣਾਇਆ, ਉੱਲੂ ਬਣਾਇਆ, ਅਸੀਂ ਨਹੀਂ ਜਾਂਦੇ। ਕੋਈ ਵੀ ਨਹੀਂ ਜਾਂਦਾ। ਸ਼ੇਰ ਉਹਦੀਆਂ ਸਾਰੀਆਂ ਬੱਕਰੀਆਂ ਖਾ ਜਾਂਦਾ, ਸਾਰੀਆਂ ਭੇਡਾਂ ਖਾ ਜਾਂਦਾ, ਆਜੜੀ ਦਾ ਵਿਚਾਰੇ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ,
ਹਾਂਜੀ।
ਕਿਉਂਕਿ ਫਿਰ ਕੀ ਨਹੀਂ ਹੁੰਦਾ, ਕੋਈ ਵੀ ਯਕੀਨ ਨਹੀਂ ਕਰਦਾ।
ਕੋਈ ਨਹੀਂ ਕਰਦਾ।
ਹਾਂਜੀ। ਇੰਨੀ ਮੇਰੀ ਬਾਤ,
ਇੰਨੀ ਮੇਰੀ ਬਾਤ,
ਉੱਤੋਂ ਪੈ ਗਈ ਰਾਤ।
ਉੱਤੋਂ ਪੈ ਗਈ ਰਾਤ।